ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ, ਸਤਿਕਾਰ ਤੇ ਪਿਆਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਨਾ, ਗੁਰਬਾਣੀ ਦਾ ਇਤਿਹਾਸ ਪੜ੍ਹਨਾ ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਨਾਲ ਜੋੜਨਾ, ਤਾਂ ਜੋ ਵਾਹਿਗੁਰੂ ਆਪ ਸਭ ਜੀ ਨੂੰ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਇੱਕ ਭੈਣ ਦੇ ਸ਼ਹੀਦਾਂ ਦੇ ਨਾਮ ਦੀ ਦੇਗ ਦੀ ਰਸਦ ਦੀ ਅਰਦਾਸ ਕਰਾਉਣ ਨਾਲ ਰੁਕਿਆ ਹੋਇਆ ਬੁਟੀਕ ਦਾ ਕਾਰੋਬਾਰ ਅੱਜ ਲੱਖਾਂ ਕਰੋੜਾਂ ਦੀ ਕਮਾਈ ਦੇਣ ਲੱਗ ਪਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਅਸੀਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਇਹ ਭੈਣ ਜੀ, ਇਹ ਪਰਿਵਾਰ ਸ੍ਰੀ ਮੁਕਤਸਰ ਸਾਹਿਬ ਜੀ ਦੇ ਰਹਿਣ ਵਾਲਾ ਹੈ। ਸ੍ਰੀ ਮੁਕਤਸਰ ਸਾਹਿਬ, ਸਾਧ ਸੰਗਤ ਜੀ, ਇਹ ਆਪਾਂ ਸਭ ਜਾਣਦੇ ਹਾਂ ਕਿ ਉੱਥੇ ਇੱਕ ਇਤਿਹਾਸਿਕ ਗੁਰੂ ਘਰ ਵੀ ਹੈ। ਚਾਲੀ ਮੁਕਤਿਆਂ ਦੀ ਯਾਦ ਵਿੱਚ ਉੱਥੇ ਗੁਰੂ ਘਰ ਬਣਿਆ ਹੋਇਆ ਹੈ ਤੇ ਉੱਥੇ ਮਾਘੀ ਦਾ ਮੁਕਤਸਰ ਇਤਿਹਾਸਿਕ ਮੇਲਾ ਵੀ ਲੱਗਦਾ ਹੈ। ਉੱਥੇ ਗੁਰੂ ਦੀ ਯਾਦ ਵਿੱਚ ਕਾਫੀ ਸੰਗਤ ਮਾਘੀ ਵਾਲੇ ਦਿਨ ਉੱਥੇ ਦਰਸ਼ਨ ਕਰਨ ਆਉਂਦੀ ਹੈ। ਸਾਧ ਸੰਗਤ ਜੀ, ਨਾਲ ਹੋਰ ਵੀ ਬਹੁਤ ਪੁਰਾਣੀਆਂ ਸੱਭਿਆਚਾਰਕ, ਜਿਵੇਂ ਕਿ ਘੋੜੇ ਘੋੜੀਆਂ ਜਾਂ ਕੋਈ ਪਸ਼ੂ, ਪੁਰਾਣੀਆਂ ਜੋ ਆਪਣੀਆਂ ਸੱਭਿਆਚਾਰਕ ਚੀਜ਼ਾਂ ਹਨ, ਉਹ ਵੀ ਦੇਖਣ ਨੂੰ ਮਿਲਦੀਆਂ ਹਨ। ਸਾਧ ਸੰਗਤ ਜੀ, ਇਸ ਪਰਿਵਾਰ, ਇਸ ਭੈਣ ਜੀ ਨੇ ਦੱਸਿਆ ਕਿ ਅਸੀਂ ਆਪਣਾ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ ਸੀਗਾ। ਮੈਂ ਆਪਣੀ ਬੁਟੀਕ ਦਾ ਕੰਮ ਪਹਿਲਾਂ ਤਾਂ ਇਸ ਬਾਰੇ ਨੌਲੇਜ ਲਈ, ਫਿਰ ਮੈਂ ਪੜ੍ਹਾਈ ਵੀ ਇਸ ਰਿਗਾਰਡਿੰਗ ਹੀ ਕੀਤੀ ਹੋਈ ਸੀ, ਤਾਂ ਮੈਂ ਸੋਚਿਆ ਕਿ ਮੈਂ ਬੁਟੀਕ ਦਾ ਇੱਕ ਕਾਰੋਬਾਰ ਸ਼ੁਰੂ ਕਰ ਲੈਂਦੇ ਹਾਂ ਅਸੀਂ ਆਪਦਾ। ਸਾਡੇ ਕੋਲ ਕੋਈ ਹੋਰ ਕੰਮ ਨਹੀਂ ਸੀ ਹੈਗਾ, ਕਿਉਂਕਿ ਪੜ੍ਹਾਈ ਕਰਕੇ ਮੈਨੂੰ ਕੋਈ ਜੋਬ ਨਹੀਂ ਸੀ ਮਿਲੀ। ਉਹਨਾਂ ਦੱਸਿਆ ਕਿ ਜੋਬ ਨਾ ਮਿਲਣ ਦੀ ਵਜ੍ਹਾ ਕਰਕੇ ਮੇਰੇ ਹਸਬੈਂਡ ਵੀ ਪੜ੍ਹੇ ਹੋਏ ਸੀ ਤੇ ਮੈਂ ਵੀ, ਤੇ ਅਸੀਂ ਸੋਚਿਆ ਕਿਉਂ ਨਾ ਆਪਣਾ ਹੀ ਕੋਈ ਕਾਰੋਬਾਰ ਸੈੱਟ ਕੀਤਾ ਜਾਵੇ। ਕਹਿੰਦੇ ਪਹਿਲਾਂ ਮੈਂ ਬੁਟੀਕ ਦਾ ਸਾਰਾ ਕੰਮ ਸਿੱਖਿਆ ਤੇ ਫਿਰ ਅਸੀਂ ਇਨਵੈਸਟਮੈਂਟ ਕਰਕੇ ਆਪਣਾ ਇੱਕ ਬੁਟੀਕ ਸ਼ੁਰੂ ਕੀਤਾ, ਜਿਸ ਵਿੱਚ ਸਾਡੀ ਵੀਹ ਤੀਹ ਲੱਖ ਰੁਪਏ ਦੀ ਇਨਵੈਸਟਮੈਂਟ ਲੱਗੀ, ਕਿਉਂਕਿ ਅਸੀਂ ਕਾਫੀ ਸਮਾਨ ਵੀ ਲਿਆਂਦਾ, ਕਢਾਈ ਵਾਲੀਆਂ ਮਸ਼ੀਨਾਂ ਤੇ ਹੋਰ ਕਾਫੀ ਮਸ਼ੀਨਾਂ ਤੇ ਮਟੀਰੀਅਲ, ਕੱਪੜਾ, ਤੇ ਫਿਰ ਉਹਨਾਂ ਨੂੰ ਤਿਆਰ ਕਰਨ ਦੇ ਲਈ ਕਾਰੀਗਰ ਵੀ ਰੱਖੇ। ਇਸ ਕਰਕੇ ਖਰਚਾ ਕਾਫੀ ਹੋ ਗਿਆ।
ਉਹ ਕਹਿੰਦੇ ਕਿ ਅਸੀਂ ਬੁਟੀਕ ਦੀ ਓਪਨਿੰਗ ਕਰ ਲਈ। ਇੱਕ ਮਹੀਨਾ ਕੁ ਤਾਂ ਸਾਡਾ ਬੁਟੀਕ ਵਧੀਆ ਸਾਨੂੰ ਰਿਟਰਨ ਦਿੰਦਾ ਰਿਹਾ, ਪਰ ਮਹੀਨੇ ਤੋਂ ਬਾਅਦ ਵਿੱਚ ਹੌਲੀ ਹੌਲੀ ਉਹ ਘੱਟ ਪੈਂਦਾ ਹੋਇਆ, ਸਲੋਲੀ ਸਲੋਲੀ ਉਹ ਬਿਲਕੁਲ ਘੱਟ ਤੇ ਚਲਾ ਗਿਆ ਤੇ ਸਾਨੂੰ ਆਪਦੀ ਇਨਕਮ ਬਿਲਕੁਲ ਜ਼ੀਰੋ ਹੋ ਗਈ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਆਪਦੇ ਕਾਰੀਗਰਾਂ ਨੂੰ ਵੀ ਤਨਖਾਹਾਂ ਦੇਣੀਆਂ ਹੁੰਦੀਆਂ ਸੀ, ਬਿਜਲੀ ਦਾ ਬਿੱਲ, ਦੁਕਾਨ ਦਾ ਕਿਰਾਇਆ ਜਾਂ ਹੋਰ ਜਿਹੜਾ ਅਸੀਂ ਮਟੀਰੀਅਲ ਲਿਆਂਦਾ ਹੋਇਆ ਸੀ ਉਹ ਵੀ ਸਾਡਾ ਖਰਾਬ ਹੋ ਰਿਹਾ ਸੀ। ਸਾਨੂੰ ਤਾਂ ਬੜੀ ਪਰੇਸ਼ਾਨੀ ਹੋ ਗਈ ਵੀ ਕੀ ਕੀਤਾ ਜਾਵੇ, ਇੰਨੀ ਵੱਡੀ ਰਕਮ ਦੀ ਇਨਵੈਸਟਮੈਂਟ ਵੀ ਕਰ ਬੈਠੇ ਹਾਂ ਇਕੱਲੇ ਹੀ ਤੇ ਹੁਣ ਆਪਾਂ ਨੂੰ ਕੋਈ ਰਿਟਰਨ ਵੀ ਨਹੀਂ ਆ ਰਹੀ। ਜਿਹੜਾ ਸ਼ੁਰੂ ਕੀਤਾ ਸੀ ਉਹ ਵੀ ਡੁੱਬਦਾ ਹੀ ਨਜ਼ਰ ਆ ਰਿਹਾ ਸੀ। ਤੇ ਸਾਧ ਸੰਗਤ ਜੀ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇੰਨਾ ਪੈਸਾ ਕਿਸ ਦੇ ਘਰੇ ਪਿਆ ਹੁੰਦਾ ਹੈ। ਉਹਨਾਂ ਵਿਚਾਰਿਆਂ ਨੇ ਕੀ ਪਤਾ ਕਿਵੇਂ ਕਿਸ ਪਾਸਿਓਂ ਪੈਸੇ ਦਾ ਅਰੇਂਜਮੈਂਟ ਕੀਤਾ ਹੋਵੇਗਾ। ਟੈਨਸ਼ਨ ਤਾਂ ਫਿਰ ਹੋ ਹੀ ਜਾਂਦੀ ਏ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਬੜੇ ਪਰੇਸ਼ਾਨ, ਇੱਕ ਸਾਲ ਤੱਕ ਅਸੀਂ ਸਾਡੇ ਘਰੇ ਰੋਟੀ ਖਾਣ ਨੂੰ ਜੀਅ ਨਹੀਂ ਸੀ ਕਰਦਾ ਵੀ ਇਹ ਕੀ ਬਣ ਗਿਆ। ਅਸੀਂ ਬਹੁਤ ਕਰਜ਼ਾਈ ਹੋ ਗਏ ਸੀ। ਅਸੀਂ ਸੋਚਣ ਲੱਗ ਪਏ ਸੀ ਕਿ ਅਸੀਂ ਵੀ ਇਹ ਬੁਟੀਕ ਵੇਚ ਦਿੰਦੇ ਹਾਂ ਜਾਂ ਬੰਦ ਹੀ ਕਰ ਦਿੰਦੇ ਹਾਂ। ਪਰ ਉਹ ਕਹਿੰਦੇ ਜੇਕਰ ਅਸੀਂ ਵੇਚਦੇ ਸਾਂ ਫਿਰ ਵੀ ਸਾਨੂੰ ਕੋਈ ਵੀ ਕਮਾਈ ਨਹੀਂ ਸੀ ਹੁੰਦੀ, ਕਿਉਂਕਿ ਉਹ ਕਹਿੰਦੇ ਸੀ ਕਿ ਜਿਹੜਾ ਅਸੀਂ ਸਮਾਨ ਮਸ਼ੀਨਾਂ ਵਗੈਰਾ ਲਈਆਂ ਸੀ ਉਹ ਤਾਂ ਅੱਧੀ ਕੀਮਤ ਤੇ ਹੀ ਵਿਕਣੀਆਂ ਸੀ ਤੇ ਜਿਹੜੀ ਸਾਡਾ ਹੋਰ ਮਟੀਰੀਅਲ ਕੱਪੜਿਆਂ ਤੇ ਲਾਉਣ ਵਾਲਾ ਛੋਟਾ ਮੋਟਾ ਸਮਾਨ ਹੁੰਦਾ ਏ ਉਹ ਆਉਂਦਾ ਤਾਂ ਕਾਫੀ ਮਹਿੰਗਾ ਏ, ਪਰ ਸਾਡਾ ਕੌਡੀਆਂ ਦੇ ਭਾਅ ਜਾਣਾ ਸੀਗਾ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਥੱਕ ਹਾਰ ਕੇ ਅਸੀਂ ਮੁਕਤਸਰ ਸਾਹਿਬ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ। ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਇੰਨੀ ਪਵਿੱਤਰ ਜਗ੍ਹਾ ਤੇ ਬੈਠੇ ਹੋ ਤੇ ਤੁਸੀਂ ਗੁਰੂ ਘਰ ਕਿਉਂ ਨਹੀਂ ਜਾਂਦੇ, ਕਿਉਂ ਨਹੀਂ ਉਸ ਗੁਰੂ ਦਾ ਪੱਲਾ ਫੜਦੇ, ਉਹ ਤੁਹਾਨੂੰ ਆਪੇ ਤਾਰ ਦੇਵੇਗਾ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਗੁਰੂ ਘਰ ਜਾਣਾ ਸ਼ੁਰੂ ਕੀਤਾ। ਇੱਕ ਦਿਨ ਅਸੀਂ ਮੱਥਾ ਟੇਕਣ ਗਏ ਤਾਂ ਗੁਰੂ ਘਰ ਵਿੱਚ ਉੱਥੇ ਸਾਧ ਸੰਗਤ ਜੀ ਗੁਰੂ ਘਰ ਵਿੱਚ ਦੋ ਤਿੰਨ ਗੁਰਦੁਆਰਾ ਸਾਹਿਬ ਹਨ। ਇੱਕ ਸ਼ਹੀਦਾਂ ਦੇ ਨਾਮ ਦਾ ਗੁਰੂ ਘਰ ਹੈ, ਚਾਲੀ ਮੁਕਤਿਆਂ ਦੀ ਯਾਦ ਵਿੱਚ। ਸਾਧ ਸੰਗਤ ਜੀ, ਉੱਥੇ ਹਮੇਸ਼ਾ ਗੁਰਬਾਣੀ ਦਾ ਜਾਪ ਚੱਲਦਾ ਰਹਿੰਦਾ ਏ। ਉਹ ਕਹਿੰਦੇ ਜਦੋਂ ਅਸੀਂ ਉੱਥੇ ਗਏ, ਉਸ ਦਿਨ ਐਤਵਾਰ ਸੀ, ਤਾਂ ਕਾਫੀ ਜ਼ਿਆਦਾ ਸੰਗਤ ਗੁਰਬਾਣੀ ਦਾ ਜਾਪ ਕਰ ਰਹੀ ਸੀ। ਸਾਧ ਸੰਗਤ ਜੀ, ਉਹਨਾਂ ਨੇ ਪੁੱਛਿਆ ਕਿ ਅੱਜ ਕੋਈ ਖਾਸ ਲੜੀ ਚੱਲ ਰਹੀ ਹੈ ਪਾਠਾਂ ਦੀ ਜਾਂ ਕਿਵੇਂ, ਇਹ ਸੰਗਤ ਕਾਫੀ ਆਈ ਹੋਈ ਹੈ ਤੇ ਗੁਰਬਾਣੀ ਦਾ ਜਾਪ ਕਰ ਰਹੀ ਹੈ ਤੇ ਪਾਠੀ ਸਿੰਘ ਇਹਨਾਂ ਨੂੰ ਗੁਰਬਾਣੀ ਦਾ ਜਾਪ ਕਰਾ ਰਹੇ ਹਨ। ਸਾਧ ਸੰਗਤ ਜੀ, ਉਹ ਕਹਿੰਦੇ ਜਿਸ ਸੇਵਾਦਾਰ ਤੋਂ ਅਸੀਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਨਹੀਂ, ਇਹ ਚੁਪਹਿਰਾ ਸਾਹਿਬ ਕੱਟ ਰਹੇ ਹਨ। ਜਿਵੇਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਏ, ਉਵੇਂ ਇਸ ਗੁਰੂ ਘਰ ਵਿੱਚ ਵੀ ਆਏ ਐਤਵਾਰ ਸ਼ਹੀਦਾਂ ਦੇ ਨਾਮ ਦਾ ਚੁਪਹਿਰਾ ਸਾਹਿਬ ਕਟਾਇਆ ਜਾਂਦਾ ਹੈ।
ਸਾਧ ਸੰਗਤ ਜੀ, ਉਹ ਕਹਿੰਦੇ ਕਿ ਸਾਡੇ ਦਿਲ ਵਿੱਚ ਆਇਆ, ਕਿਉਂ ਨਾ ਅਸੀਂ ਵੀ ਚੁਪਹਿਰਾ ਸਾਹਿਬ ਕੱਟ ਕੇ ਵੇਖੀਏ। ਉਹ ਭੈਣ ਜੀ ਕਹਿੰਦੇ ਕਿ ਮੈਂ ਉਸ ਦਿਨ ਹੀ ਸ਼ਹੀਦਾਂ ਦੇ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਲਾਈ ਕਿ ਸ਼ਹੀਦੋ ਸਿੰਘੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਚਾਲੀ ਮੁਕਤਿਓ, ਸਾਡੀ ਜਿਹੜਾ ਅਸੀਂ ਕਾਰੋਬਾਰ ਸ਼ੁਰੂ ਕੀਤਾ ਏ ਉਸ ਵਿੱਚ ਬਰਕਤਾਂ ਪਾ ਦਿਓ, ਉਸ ਨੂੰ ਅਸੀਂ ਬੰਦ ਨਾ ਕਰੀਏ, ਸਾਡੇ ਕਾਰੋਬਾਰ ਨੂੰ ਬਹੁਤ ਚਲਾ ਦਿਓ ਤੇ ਸਾਨੂੰ ਕੋਈ ਘਾਟਾ ਨਾ ਪਵੇ। ਅਸੀਂ ਤੁਹਾਡੇ ਦਰ ਤੇ ਚੁਪਹਿਰਾ ਸਾਹਿਬ ਵੀ ਕੱਟਾਂਗੇ। ਤੇ ਨਾਲ ਹੀ ਉਹਨਾਂ ਨੇ ਸ਼ਹੀਦੀ ਦੇਗ ਦੇ ਰਗੜੇ ਦਾ ਸਮਾਨ ਦੀ ਵੀ ਸੁੱਖਣਾ ਸੁੱਖ ਲਈ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਅਗਲੇ ਐਤਵਾਰ ਤੋਂ ਹੀ ਅਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ ਤੇ ਸ਼ਹੀਦਾਂ ਦੇ ਸ਼ਹੀਦੀ ਰਗੜੇ ਦੀ ਦੇਗ ਦਾ ਸਮਾਨ ਵੀ ਅਸੀਂ ਗੁਰੂ ਘਰ ਵਿੱਚ ਦੇ ਆਏ, ਜੋ ਵੀ ਰਸਦ ਬਣਦੀ, ਜੋ ਵੀ ਸਾਡੇ ਤੋਂ ਪੁੱਜੀ ਸਰੀ। ਸਾਧ ਸੰਗਤ ਜੀ, ਉਹ ਜਦੋਂ ਉਹ ਕਹਿੰਦੇ ਅਸੀਂ ਦੋ ਐਤਵਾਰ ਚੁਪਹਿਰਾ ਸਾਹਿਬ ਕੱਟਿਆ ਤੇ ਸ਼ਹੀਦਾਂ ਦੀ ਰਸਦ ਦਾ ਸਮਾਨ ਵੀ ਦਿੱਤਾ ਤੇ ਸਾਧ ਸੰਗਤ ਜੀ, ਉਹਨਾਂ ਦੀ ਅਰਦਾਸ ਬੇਨਤੀ ਸ਼ਹੀਦਾਂ ਸਿੰਘਾਂ ਤੱਕ ਪਹੁੰਚ ਗਈ। ਕਹਿੰਦੇ ਸਾਨੂੰ ਐਵੇਂ ਲੱਗਾ ਕਿ ਕੁਝ ਕਸਟਮਰ ਸਾਡੀ ਦੁਕਾਨ ਤੇ, ਸਾਡੀ ਬੁਟੀਕ ਤੇ ਆਉਣੇ ਸ਼ੁਰੂ ਹੋ ਗਏ ਹਨ, ਕਿਉਂਕਿ ਪਹਿਲਾਂ ਕਹਿੰਦੇ ਬਿਲਕੁਲ ਹੀ ਜ਼ੀਰੋ ਤੇ ਸੀ, ਜ਼ੀਰੋ ਤੋਂ ਸਾਡਾ ਲੇਵਲ ਥੋੜ੍ਹਾ ਉੱਪਰ ਉੱਪਰ ਨੂੰ ਉੱਠ ਰਿਹਾ ਸੀ। ਕੁਝ ਲੋਕਾਂ ਦਾ ਮੁਹਾੜ ਸਾਡੀ ਦੁਕਾਨ ਵੱਲ ਬਣ ਰਿਹਾ ਸੀ ਰੁਝਾਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਉਹ ਕਹਿੰਦੇ ਕਿ ਜਦੋਂ ਕਸਟਮਰ ਆਉਣੇ ਸ਼ੁਰੂ ਹੋਏ ਨਾ ਤੇ ਸਾਨੂੰ ਹੋਰ ਹਿੰਮਤ ਮਿਲੀ। ਅਸੀਂ ਹੋਰ ਗੁਰੂ ਘਰ ਜਾ ਕੇ ਵੱਧ ਤੋਂ ਵੱਧ ਪਾਠ ਦਾ ਜਾਪ ਕਰਨਾ ਸ਼ੁਰੂ ਕੀਤਾ, ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਲਾਈ, ਰੋਜ਼ਾਨਾ ਅਸੀਂ ਜਾਣਾ ਤੇ ਅਰਦਾਸ ਬੇਨਤੀ ਲਾਉਣੀ। ਸਾਧ ਸੰਗਤ ਜੀ, ਉਹ ਕਹਿੰਦੇ ਜਿਸ ਦਿਨ ਸਾਡੇ ਪੰਜ ਚੁਪਹਿਰਾ ਸਾਹਿਬ ਕੱਟੇ ਗਏ ਤੇ ਅਸੀਂ ਵਾਪਸ ਆਏ ਤਾਂ ਸਾਡੀ ਦੁਕਾਨ ਤੇ ਕਾਫੀ ਕਸਟਮਰ ਖੜ੍ਹੇ ਹੋਏ ਸੀ ਕਿ ਜਿਨ੍ਹਾਂ ਦੀ ਹਜੇ ਉਹਨਾਂ ਨੇ ਬੁਟੀਕ ਦੇ ਵਿੱਚ ਆਪਦੇ ਡਿਜ਼ਾਇਨ ਸਿਲੈਕਟ ਕਰਨੇ ਸੀ ਤੇ ਉਹਨਾਂ ਦੀ ਇਹ ਕੰਪਲੇਨ ਸੀ ਕਿ ਅਸੀਂ ਬਾਕੀ ਬੁਟੀਕਾਂ ਕੋਲ ਗਏ ਹਾਂ ਤੇ ਉਹਨਾਂ ਦੇ ਸਾਨੂੰ ਡਿਜ਼ਾਇਨ ਤੇ ਸੂਟਾਂ ਦੀ ਸਿਲੈਕਸ਼ਨ ਵਧੀਆ ਨਹੀਂ ਲੱਗੀ, ਸਾਨੂੰ ਤੁਹਾਡੀ ਵਧੀਆ ਲੱਗੀ, ਇਸ ਲਈ ਅਸੀਂ ਤੁਹਾਡੀ ਬੁਟੀਕ ਤੋਂ ਹੀ ਕੰਮ ਕਰਵਾਉਣਾ ਏ। ਤਾਂ ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਿੱਥੇ ਤਾਂ ਅਸੀਂ ਆਪ ਖੁਦ ਵਿਹਲੇ ਬੈਠੇ ਰਹਿੰਦੇ ਸੀ, ਉਸ ਜਗ੍ਹਾ ਤੇ ਸਾਨੂੰ ਹੋਰ ਦੋ ਕੁੜੀਆਂ ਅਪੁਆਇੰਟ ਕਰਨੀਆਂ ਪਈਆਂ ਕਿ ਜਿਹੜੀਆਂ ਕਸਟਮਰਸ ਦੇ ਡਿਜ਼ਾਇਨ ਦੇਖ ਸਕਣ ਤੇ ਉਹਨਾਂ ਨੂੰ ਹੈਂਡਲ ਕਰ ਸਕਣ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਬੜੇ ਖੁਸ਼ ਹੋਏ ਤੇ ਸਾਡੇ ਖੁਸ਼ੀ ਨਾਲ ਜਦੋਂ ਅਸੀਂ ਇੰਨੀ ਆਪਦੀ ਦੁਕਾਨ ਦੇ ਉੱਤੇ ਕਸਟਮਰ ਖੜ੍ਹੇ ਹੋਏ ਦੇਖੇ ਤਾਂ ਸਾਡੇ ਮੂੰਹ ਦੇ ਵਿੱਚੋਂ ਇੱਕ ਹੀ ਸ਼ਬਦ ਨਿਕਲਿਆ, ਹੇ ਵਾਹਿਗੁਰੂ, ਧੰਨ ਧੰਨ ਸ਼ਹੀਦੋ ਸਿੰਘੋ, ਤੁਹਾਡੀ ਸਾਡੇ ਤੇ ਕਿਰਪਾ ਹੋ ਗਈ ਏ, ਜਿਸ ਗੱਲ ਦੀ ਤਾਂ ਸਾਨੂੰ ਉਮੀਦ ਵੀ ਨਹੀਂ ਸੀ ਤੇ ਅਸੀਂ ਸਾਡੇ ਨਾਲ ਅੱਜ ਉਹ ਸਾਡੀ ਪੂਰੀ ਵੀ ਹੋ ਗਈ ਏ। ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਅਸੀਂ ਤਾਂ ਪਤਾ ਨਹੀਂ ਕਿੱਥੇ ਸਾਡੀ ਮੱਤ ਮਾਰੀ ਰਹੀ, ਅਸੀਂ ਤੁਹਾਡੇ ਦਰ ਤੇ ਪਹੁੰਚੇ ਹੀ ਨਾ, ਤੁਹਾਡੀ ਨਗਰੀ ਵਿੱਚ ਬਹਿ ਕੇ ਵੀ ਅਸੀਂ ਤੁਹਾਡੇ ਦਰ ਤੇ ਅਰਦਾਸ ਨਾ ਕਰ ਪਾਏ। ਸਾਧ ਸੰਗਤ ਜੀ, ਹੁਣ ਉਸ ਬੁਟੀਕ ਦਾ ਨਾਮ ਪੂਰੇ ਸ਼ਹਿਰ ਵਿੱਚ ਚੱਲਦਾ ਹੈ, ਪੂਰੀ ਫੇਮਸ ਬੁਟੀਕ ਦੇ ਵਿੱਚੋਂ ਇੱਕ ਬੁਟੀਕ ਹੈ। ਸਾਧ ਸੰਗਤ ਜੀ, ਉਹਨਾਂ ਦੀ ਬੁਟੀਕ ਦੇ ਡਿਜ਼ਾਇਨ ਦੂਰ ਦੂਰ ਤੱਕ ਸਪਲਾਈ ਹੁੰਦਾ ਏ ਉਹਨਾਂ ਦਾ ਮਾਲ।
ਸਾਧ ਸੰਗਤ ਜੀ, ਉਹ ਕਹਿੰਦੇ ਕਿ ਹੁਣ ਸਾਡੀ ਬੁਟੀਕ ਤੇ ਸੂਟ ਡਿਜ਼ਾਈਨ ਕਰਾਉਣ ਦੇ ਲਈ ਇੱਕ ਮਹੀਨਾ ਪਹਿਲਾਂ ਦੇਣਾ ਪੈਂਦਾ, ਫਿਰ ਸਾਡਾ ਉਹ ਸੂਟ ਜਾਂ ਕੋਈ ਡਰੈਸ ਜਾਂ ਕੋਈ ਮਟੀਰੀਅਲ ਤਿਆਰ ਹੋ ਕੇ ਕਸਟਮਰ ਤੱਕ ਪਹੁੰਚਦਾ ਏ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਉਸ ਗੁਰੂ ਦਾ ਲੜ ਨਹੀਂ ਛੱਡਿਆ, ਅਸੀਂ ਸ਼ਹੀਦਾਂ ਸਾਹਿਬ ਵੀ ਮੱਥਾ ਟੇਕਣ ਜਾਂਦੇ ਹਾਂ ਤੇ ਇੱਥੇ ਵੀ ਅਸੀਂ ਸ਼ਹੀਦਾਂ ਦੇ ਗੁਰੂ ਘਰ ਤੇ ਗੁਰੂ ਘਰ ਜਿਹੜਾ ਇਤਿਹਾਸਿਕ ਬਣਿਆ ਉੱਥੇ ਮੱਥਾ ਟੇਕਣ ਜ਼ਰੂਰ ਜਾਂਦੇ ਹਾਂ ਤੇ ਨਾਲ ਹੀ ਅਸੀਂ ਪੁੱਜਿਆ ਸਰਿਆ ਆਪਣੀ ਦੁਕਾਨ ਦੇ ਪ੍ਰੋਫਿਟ ਵਿੱਚੋਂ ਦਸਵੰਧ ਵੀ ਕੱਢਦੇ ਹਾਂ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਅਸੀਂ ਪੂਰੇ ਯਤਨ ਲਾ ਲਏ ਸੀ, ਪੂਰੀਆਂ ਮਸ਼ਹੂਰੀਆਂ ਕਰਾ ਲਈਆਂ ਸੀ, ਪੂਰੀਆਂ ਐਡਾਂ ਵੀ ਪੂਰੇ ਸ਼ਹਿਰ ਵਿੱਚ, ਪੂਰੇ ਏਰੀਏ ਵਿੱਚ ਐਡ ਕਰਵਾ ਲਈ ਸੀ, ਅਸੀਂ ਖੁਦ ਘਰ ਘਰ ਜਾ ਕੇ ਆਪਦੀ ਐਡ ਕਰ ਲਈ ਸੀ, ਪਰ ਸਾਡੀ ਬੁਟੀਕ ਤੇ ਬਿਲਕੁਲ ਵੀ ਕੋਈ ਅਸਰ ਨਹੀਂ ਸੀ ਪਿਆ। ਕੋਈ ਵੀ ਸਾਡੀ ਬੁਟੀਕ ਤੇ ਆ ਕੇ ਖੁਸ਼ ਨਹੀਂ ਸੀ ਕਸਟਮਰ। ਪਰ ਕਹਿੰਦੇ ਕਿ ਜਿਹੜੀਆਂ ਸਾਡਾ ਕੰਮ, ਸਾਡੀ ਟੈਕਨੀਕਲ ਜੋ ਸੁਵਿਧਾਵਾਂ ਦਿੱਤੀਆਂ ਹੋਈਆਂ ਸਨ, ਜੋ ਅਸੀਂ ਆਪਦੇ ਦਿਮਾਗ ਤੋਂ ਲਿਆ ਉਹਦੇ ਨਾਲ ਨਾ ਹੋਇਆ, ਉਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਨਾਲ ਬਿਨਾਂ ਕਿਸੇ ਐਡ, ਬਿਨਾਂ ਕਿਸੇ ਮਸ਼ਹੂਰੀ ਤੋਂ ਹੋ ਗਿਆ। ਇਸ ਲਈ ਸਾਧ ਸੰਗਤ ਜੀ, ਆਪਾਂ ਆਪਣੇ ਆਪ ਤੇ ਭਰੋਸਾ ਰੱਖ ਕੇ ਉਸ ਗੁਰੂ ਅੱਗੇ ਜ਼ਰੂਰ ਅਰਦਾਸ ਕਰਿਆ ਕਰੋ। ਉਹ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦੇ, ਉਹ ਸਭ ਦੀਆਂ ਝੋਲੀਆਂ ਭਰਦੇ ਹਨ। ਪਰ ਆਪਾਂ ਨੂੰ ਕੀ ਹੈ, ਆਪਾਂ ਨੂੰ ਆਪਣੇ ਆਪ ਤੇ ਜ਼ਿਆਦਾ ਵਿਸ਼ਵਾਸ ਹੋ ਜਾਂਦਾ ਹੈ ਕਈ ਵਾਰ, ਉਸ ਸਮੇਂ ਆਪਾਂ ਧੋਖਾ ਖਾ ਜਾਂਦੇ ਹਾਂ। ਸੋ ਇਸ ਲਈ ਜਦੋਂ ਵੀ ਕੋਈ ਦੁੱਖ ਹੋਵੇ, ਸੁੱਖ ਹੋਵੇ, ਉਸ ਪਰਮਾਤਮਾ ਦਾ ਬਾਂਹ ਫੜਿਆ ਕਰੋ, ਉਸ ਦੇ ਚਰਨੀਂ ਡਿੱਗਿਆ ਕਰੋ। ਸਭ ਦੀਆਂ ਅਰਦਾਸਾਂ ਸੁਣਦੇ ਨੇ, ਉਹ ਸਾਰਿਆਂ ਦੀ ਕਿਰਪਾ ਕਰਦੇ ਨੇ। ਜਦੋਂ ਕੋਈ ਹੋਰ ਰਾਹ ਨਾ ਮਿਲੇ, ਜਦੋਂ ਕੋਈ ਨਾ ਦਿਸੇ ਮਦਦ ਕਰਨ ਵਾਲਾ, ਉਸ ਗੁਰੂ ਨੂੰ ਪੁਕਾਰ ਲਿਆ ਕਰੋ, ਤੁਹਾਡੇ ਅੰਗ ਸੰਗ ਸਹਾਈ ਹੋਣਗੇ, ਤੁਸੀਂ ਆਪਣੇ ਅੰਗ ਸੰਗ ਖੜੇ ਹੋਏ ਮਹਿਸੂਸ ਕਰੋਗੇ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਅੱਗੇ ਵਾਸਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।